ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਪੈ ਰਿਹਾ ਤੇ ਠੰਡ ਦੁਬਾਰਾ ਵੱਧ ਗਈ ਹੈ ਤੇ ਅੱਜ ਸੁਖਮ ਨੇ ਸਵੇਰੇ ਹੀ ਨਹਾ ਕੇ ਜਿੱਦ ਫੜ ਲਈ ਕਿ ਉਹਨੇ ਛੋਲੇ ਪੂਰੀਆਂ ਖਾਣੀਆਂ ਗੀਆਂ, ਤੇ ਮੈਂ ਉਹਨੂੰ ਕਿਹਾ ਸੀ ਵੀ ਆਪਾਂ ਨਹੀਂ ਭਿਉਂਤੇ ਛੋਲੇ ਰਾਤ ਨੂੰ ਤੇ ਆਪਾਂ ਇੱਕ ਦਿਨ ਰੁੱਕ ਕੇ ਬਣਾ ਲਾਂਗੇ, ਪਰ ਉਹ ਨਹੀਂ ਮੰਨਿਆ। ਤੇ ਫਿਰ ਮੈਂ ਤਿੰਨ ਕੁ ਘੰਟੇ ਪਹਿਲਾਂ ਇਹਨਾਂ ਨੂੰ ਭਿਉਂਤਾ। ਇਹ ਕਿਹੜੇ ਤਰੀਕੇ ਨਾਲ ਭਿਉਂਤੇ ਜਾਂਦੇ ਆ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਬਹੁਤ ਵਧੀਆ ਬਣ ਕੇ ਜਲਦੀ ਵਿੱਚ ਤਿਆਰ ਹੋ ਜਾਂਦੇ ਆ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਛੋਲਿਆਂ ਦੀ ਸਬਜ਼ੀ ਦੇ ਲਈ ਆਪਾਂ ਤਿੰਨ ਟਮਾਟਰ ਕੱਟ ਲਏ, ਤਿੰਨ ਚਾਰ ਆਪਾਂ ਪਿਆਜ਼ ਕੱਟੇ ਆ, ਛੇ ਸੱਤ ਹਰੀਆਂ ਮਿਰਚਾਂ ਲੈ ਲਈਆਂ, ਅਦਰਕ ਲੈ ਲਿਆ ਤੇ ਇੱਕ ਗੰਢੀ ਲਸਣ ਦੀ। ਇਹ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਕੱਟ ਕੇ ਆਪਾਂ ਇਹਨੂੰ ਤਿਆਰ ਕਰ ਲਾਂਗੇ। ਤੇ ਜੇ ਕਈ ਵਾਰੀ ਤੁਹਾਡੇ ਨਾਲ ਵੀ ਐਂ ਹੋਵੇ, ਤੁਸੀਂ ਚਨੇ ਵਗੈਰਾ ਰਾਤ ਨੂੰ ਭਿਉਣੇ ਭੁੱਲ ਜਾਓ, ਤਾਂ ਤੁਸੀਂ ਗਰਮ ਪਾਣੀ ਦੇ ਵਿੱਚ ਅੱਧਾ ਚਮਚ ਬੇਕਿੰਗ ਸੋਡਾ ਪਾ ਕੇ ਦੋ ਤਿੰਨ ਘੰਟੇ ਪਹਿਲਾਂ ਭਿਉਂ ਦਿਓ ਤੇ ਬਹੁਤ ਵਧੀਆ ਸੌਫਟ ਬਣ ਕੇ ਤਿਆਰ ਹੋ ਜਾਣਗੇ। ਤੇ ਛੋਲਿਆਂ ਉਸ ਤੋਂ ਬਾਅਦ ਆਪਾਂ ਉਬਾਲ ਲਿਆ ਇਹਨਾਂ ਨੂੰ ਪੰਜ ਛੇ ਵਿਸਲਾਂ ਲਗਾ ਕੇ ਤੇ ਇਹ ਬਹੁਤ ਵਧੀਆ ਬਣ ਗਏ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਫੋਲੋ ਤੇ Subscribe ਜ਼ਰੂਰ ਕਰਿਓ। ਫਿਰ ਆਪਾਂ ਇਸ ਚੋਪਰ ਦੇ ਵਿੱਚ ਸਾਰੇ ਸਮਾਨ ਨੂੰ ਪਾ ਲਿਆ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਅੱਜ ਇਹ ਸਬਜ਼ੀ ਆਪਾਂ ਰੈਸਟੋਰੈਂਟ ਸਟਾਈਲ ਬਣਾ ਰਹੇ ਹਾਂ ਬਿਲਕੁਲ, ਤੁਸੀਂ ਇਹਨੂੰ ਜ਼ਰੂਰ ਦੇਖਿਓ। ਤੇ ਇੱਕ ਕੜਾਈ ਦੇ ਵਿੱਚ ਆਪਾਂ ਲੈ ਲਿਆ ਜੀ ਇੱਕ ਕੜਛੀ ਸਰੋਂ ਦਾ ਤੇਲ ਤੇ ਸਭ ਤੋਂ ਪਹਿਲਾਂ ਆਪਾਂ ਉਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਉਹਦੇ ਵਿੱਚ ਆਪਾਂ ਜੀਰਾ ਪਾ ਲਿਆ, ਦੋ ਲਾਲ ਮਿਰਚਾਂ, ਇਲਾਇਚੀ, ਤੇਜ ਪੱਤਾ ਤੇ ਆਪਾਂ ਥੋੜੀ ਜਿਹੀ ਦਾਲਚੀਨੀ ਪਾਈ ਹੈਗੀ। ਇਹਨੂੰ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਸਕਿੰਟਾਂ ਲਈ ਭੁੰਨ ਲਾਂਗੇ। ਤੇਲ ਗਰਮ ਹੈ ਤੇ ਜਲਦੀ ਬਣ ਜਾਣਗੀਆਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸਾਰਾ ਇਹ ਸਮਾਨ ਜਿਹੜਾ ਗ੍ਰਾਈਂਡ ਕੀਤਾ ਸੀ ਉਹ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ। ਤੇਲ ਨੂੰ ਤੁਸੀਂ ਗਰਮ ਰੱਖਿਓ, ਇਹ ਜਲਦੀ ਤਿਆਰ ਹੋ ਜਾਊਗਾ। ਦੇਖੋ, ਬਿਨਾਂ ਹਜੇ ਨਮਕ ਮਿਰਚ ਵੀ ਨਹੀਂ ਪਾਇਆ ਸੀ ਆਪਾਂ, ਕਲਰ ਵੀ ਇਹਦਾ ਆ ਚੁੱਕਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਮੈਂ ਸਬਜ਼ੀ ਦੇ ਅਕੋਰਡਿੰਗ ਪੌਣਾ ਕੁ ਚਮਕ ਨਮਕ, ਪੌਣਾ ਚਮਚ ਨਮਕ ਪਾਇਆ ਤੇ ਪੌਣਾ ਚਮਚ ਹੀ ਮੈਂ ਹਲਦੀ ਤੇ ਅੱਧਾ ਚਮਚ ਚਨਾ ਮਸਾਲਾ ਤੇ ਪੌਣਾ ਚਮਚ ਲਾਲ ਮਿਰਚ ਪਾਈ ਹੈਗੀ ਤੇ ਫਿਰ ਧਨੀਆ ਪਾਊਡਰ ਪਾਇਆ ਥੋੜਾ ਜਿਹਾ ਇਹਦੇ ਵਿੱਚ ਤੇ ਥੋੜਾ ਜਿਹਾ ਆਪਾਂ ਸਿੰਪਲ ਘਰ ਵਾਲਾ ਮਸਾਲਾ ਪਾਇਆ। ਇਹ ਸਾਰੇ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਓ ਤੇ ਬਹੁਤ ਵਧੀਆ ਹੋ ਜਾਊਗਾ ਤਿਆਰ। ਤੇ ਉਸ ਤੋਂ ਬਾਅਦ ਜਿਹੜਾ ਛੋਲਿਆਂ ਦੇ ਵਿੱਚ ਦੇਖੋ ਐਕਸਟਰਾ ਪਾਣੀ ਸੀ, ਉਹਨੂੰ ਆਪਾਂ ਬਾਹਰ ਕੱਢ ਲਾਂਗੇ, ਕਿਉਂਕਿ ਜਦੋਂ ਵੀ ਆਪਾਂ ਛੋਲੇ ਪੂਰੀ ਬਣਾਉਂਦੇ ਆ ਤੇ ਉਹ ਜ਼ਿਆਦਾ ਤਰੀ ਵਾਲੀ ਸਬਜ਼ੀ ਉਹਦੇ ਨਾਲ ਵਧੀਆ ਨਹੀਂ ਲੱਗਦੀ। ਮਸਾਲੇ ਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਪਾਤਾ, ਕਿਉਂਕਿ ਬੱਚੇ ਬਾਅਦ ਵਿੱਚ ਨਖਰੇ ਕਰਦੇ ਆ ਖਾਣ ਲੱਗੇ, ਇਸ ਲਈ ਮੈਂ ਸਬਜ਼ੀ ਦੇ ਵਿੱਚ ਹੀ ਮਿਕਸ ਕਰ ਦਿੰਨੀ ਹੈ। ਤੇ ਇਸ ਤਰ੍ਹਾਂ ਆਪਾਂ ਥੋੜੇ ਜਿਹੇ ਛੋਲੇ ਉਬਲੇ ਹੋਏ ਕੱਢ ਲਏ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੱਧ ਜੇ ਲਵਾਂਗੇ, ਆਲੂਆਂ ਦੀ ਤਰ੍ਹਾਂ ਮੈਸ਼ ਕਰ ਲਏ ਆਪਾਂ ਇਹਨਾਂ ਨੂੰ। ਇਹਨੂੰ ਵੀ ਆਪਾਂ ਤਰੀ ਦੇ ਵਿੱਚ ਹੀ ਪਾ ਦਾਂਗੇ ਤਾਂ ਕਿ ਤਰੀ ਇਹਦੇ ਨਾਲ ਗਾੜੀ ਹੋ ਜੇ।
ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰ ਲਾਂਗੇ। ਦੇਖੋ, ਬਹੁਤ ਵਧੀਆ ਇਹਦਾ ਟੇਸਟ ਆਊਗਾ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਜਾਣਗੇ। ਤੇ ਇਹ ਮਸਾਲਾ ਦੇਖੋ ਤਿਆਰ ਹੋ ਗਿਆ ਜੀ, ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਛੋਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਬਹੁਤ ਜਲਦੀ ਸਬਜ਼ੀ ਤਿਆਰ ਕਰ ਸਕਦੇ ਹੋ। ਇੱਕ ਪਾਸੇ ਸਾਈਡ ਤੇ ਤੁਸੀਂ ਉਹਨਾਂ ਨੂੰ ਉਬਾਲ ਲਿਆ ਤੇ ਦੂਸਰੇ ਪਾਸੇ ਤੁਸੀਂ ਉਹਨਾਂ ਦਾ ਕਰ ਲਿਆ ਮਸਾਲਾ ਤਿਆਰ। ਤੇ ਆਪਾਂ ਇਹਨਾਂ ਨੂੰ ਕਰਤਾ ਮਿਕਸ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁਸੀਂ ਆਲੂ ਪਾਉਣਾ ਚਾਹੋ ਆਲੂ ਪਾ ਸਕਦੇ ਹੋ, ਜੇ ਤੁਸੀਂ ਪਨੀਰ ਵਗੈਰਾ ਜ਼ਿਆਦਾ ਪਸੰਦ ਕਰਦੇ ਹੋ ਤੁਸੀਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋ, ਕਿਉਂਕਿ ਇਸ ਤੋਂ ਬਾਅਦ ਸਬਜ਼ੀ ਦਾ ਕੋਈ ਜ਼ਿਆਦਾ ਕੰਮ ਨਹੀਂ ਰਹਿ ਜਾਂਦਾ। ਤੇ ਮੈਂ ਦੋ ਸਾਬਤੇ ਆਲੂ ਛਿੱਲ ਲਏ ਤੇ ਛਿੱਲ ਕੇ ਇਸ ਦੇ ਵਿੱਚ ਇਸ ਤਰੀਕੇ ਦੇ ਨਾਲ ਹੀ ਤੁਸੀਂ ਰੱਖ ਦੇਣੇ ਹੈਗੇ, ਕੱਟ ਨਹੀਂ ਲਗਾਉਣਾ ਇਹਨਾਂ ਦੇ ਵਿੱਚ। ਤੇ ਘਰ ਦੇ ਅਕੋਰਡਿੰਗ ਆਪਾਂ ਬਣਾਵਾਂਗੇ। ਆਲੂ ਮੈਂ ਦੋ ਹੀ ਪਾਏ, ਤੁਸੀਂ ਜ਼ਿਆਦਾ ਪਸੰਦ ਤੁਸੀਂ ਜ਼ਿਆਦਾ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕੁੱਕਰ ਨੂੰ ਬੰਦ ਤੇ ਇਹਦੇ ਵਿੱਚ ਆਪਾਂ ਦੋ ਤਿੰਨ ਵਿਸਲਾਂ ਲਗਾ ਲਾਂਗੇ। ਦੋ ਤਿੰਨ ਵਿਸਲਾਂ ਦੇ ਵਿੱਚ ਹੀ ਇਹ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਦੇਖੋ ਆਪਾਂ ਇਸ ਤਰੀਕੇ ਨਾਲ ਕੜਛੀ ਦੇ ਨਾਲ ਹੀ ਇਹਨਾਂ ਨੂੰ ਮੋਟੇ-ਮੋਟੇ ਕੱਟ ਦਾਂਗੇ। ਹੋਟਲਾਂ ਵਗੈਰਾ ਤੇ ਤੁਸੀਂ ਦੇਖੋ ਜਦੋਂ ਆਪਾਂ ਜਾ ਕੇ ਖਾਂਦੇ ਆ, ਉਹ ਇਸ ਤਰੀਕੇ ਨਾਲ ਹੀ ਬਣਾਉਂਦੇ ਆ ਬਿਲਕੁਲ ਸਬਜ਼ੀ, ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਉਸ ਤੋਂ ਬਾਅਦ ਆਪਾਂ ਸਬਜ਼ੀ ਤਾਂ ਕਰ ਲਈ ਤਿਆਰ ਤੇ ਹੁਣ ਰਹਿ ਗਿਆ ਆਪਣੀ ਪੂਰੀ ਦਾ ਕੰਮ। ਪੂਰੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਆਪਣੀ ਪਹਿਲਾਂ ਕੋਈ ਵੀ ਜ਼ਿਆਦਾ ਤਿਆਰੀ ਨਹੀਂ ਸੀ। ਤੇ ਆਪਾਂ ਇਹ ਆਪਾਂ ਆਟੇ ਦੀ ਬਣਾਵਾਂਗੇ, ਕਣਕ ਦੇ ਦੀ ਸਿੰਪਲ। ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾ ਲਿਆ ਤੇ ਥੋੜੀ ਜਿਹੀ ਆਪਾਂ ਅਜਵਾਇਣ ਨੂੰ ਮਸਲ ਕੇ ਇਹਦੇ ਵਿੱਚ ਪਾ ਲਾਂਗੇ ਤੇ ਇਹਦੇ ਨਾਲ ਇਹਦਾ ਟੇਸਟ ਵਧੀਆ ਆਉਂਦਾ ਹੈ ਤੇ ਨਮਕ ਦੇ ਨਾਲ ਇਹ ਬਹੁਤ ਜ਼ਿਆਦਾ ਸੌਫਟ ਬਣਦੀ ਹੈ। ਮੈਂ ਜ਼ਿਆਦਾਤਰ ਘਰੇ ਪੂਰੀ ਜਿਹੜੀ ਹੈਗੀ ਉਹ ਆਟੇ ਦੀ ਬਣਾਉਣੀ ਹੈਗੀ, ਕਿਉਂਕਿ ਇਹ ਜ਼ਿਆਦਾ ਖਰਾਬੀ ਵੀ ਨਹੀਂ ਕਰਦੀ, ਸਿੰਪਲ ਤਰੀਕੇ ਦੀ ਹੁੰਦੀ ਹੈਗੀ। ਨਹੀਂ ਤਾਂ ਜ਼ਿਆਦਾਤਰ ਪੂਰੀਆਂ ਖਾ ਕੇ ਬੰਦੇ ਨੂੰ ਸਾਰਾ ਦਿਨ ਆਲਸ ਜਿਹਾ ਰਹਿੰਦਾ, ਉਹਦਾ ਕਿਸੇ ਕੰਮ ਕਰਨ ਨੂੰ ਜੀ ਨਹੀਂ ਕਰਦਾ। ਤੇ ਆਪਾਂ ਆ ਥੋੜਾ ਜਿਹਾ ਲਿਆ ਆਟਾ ਗੁੰਨ ਤੇ ਹੁਣ ਇਸ ਤੋਂ ਬਾਅਦ ਆਪਾਂ ਕੜਾਈ ਦੇ ਵਿੱਚ ਤੇਲ ਨੂੰ ਗਰਮ ਕਰ ਲਾਂਗੇ ਤੇ ਛੋਟੀਆਂ ਛੋਟੀਆਂ ਪੂਰੀਆਂ ਬੇਲ ਕੇ ਤੇ ਉਹਦੇ ਵਿੱਚ ਪਾ ਦਾਂਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣਗੀਆਂ। ਚਲੋ ਬੱਚੇ ਦੀ ਜਿੱਦ ਵੀ ਪੂਰੀ ਹੋ ਗਈ ਤੇ ਚਲੋ ਨਾਲੇ ਘਰੇ ਵੀ ਖਾਣ ਨੂੰ ਸਪੈਸ਼ਲ ਜਿਹੀ ਚੀਜ਼ ਬਣ ਗਈ ਠੰਡ 'ਚ। ਸ਼ਾਇਦ ਜੇ ਅੱਜ ਸੂਖਮ ਜਿੱਦ ਨਾ ਕਰਦਾ ਤਾਂ ਮੈਂ ਇਹ ਬਿਲਕੁਲ ਵੀ ਤਿਆਰ ਨਹੀਂ ਕਰਦੀ ਸੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਦੇਖੋ ਘਰੋਂ ਪੂਰੀ ਦੇ ਵਿੱਚ ਕੋਈ ਜ਼ਿਆਦਾ ਮੈਦਾ ਸੂਜੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋ ਜਾਂਦੀ ਹੈ, ਨਾਲੇ ਬਿਲਕੁਲ ਵੀ ਨਹੀਂ ਲੱਗਦਾ ਵੀ ਅਸੀਂ ਐਕਸਟਰਾ ਕੁਝ ਕੀਤਾ ਹੈਗਾ। ਪੂਰੀਆਂ ਦੇ ਪੂਰੀ ਜਦੋਂ ਵੀ ਬੇਲਣੀ ਹੋਵੇ ਤੁਸੀਂ ਇੱਕ ਸਾਈਡ ਹੀ ਬੇਲੋ, ਇਹਨਾਂ ਇਹਦਾ ਪਲਟਾ ਬਹੁਤ ਘੱਟ ਲਓ, ਕਿਉਂਕਿ ਕਹਿੰਦੇ ਆ ਵੀ ਜੇ ਇੱਕ ਸਾਈਡ ਪੂਰੀ ਬੇਲੇ, ਮੈਂ ਕਿਸੇ ਤੋਂ ਪਹਿਲਾਂ ਸਿੱਖਿਆ ਸੀ, ਤਾਂ ਪੂਰੀ ਫੁੱਲ ਕੇ ਪੂਰੀ ਬਾਹਰ ਆਉਂਦੀ ਹੈ ਤੇ ਮੈਂ ਉਸੇ ਤਰ੍ਹਾਂ ਹੀ ਬਣਾਉਣੀ ਹੈ ਤੇ ਵਾਕਈ ਇੰਜ ਹੁੰਦਾ ਵੀ ਪੂਰੀਆਂ ਬਹੁਤ ਸੋਹਣੀਆਂ ਫੁੱਲ ਫੁੱਲ ਕੇ ਬਣ ਜਾਂਦੀਆਂ ਹੈਗੀਆਂ। ਤੇ ਇਹ ਤਿਆਰ ਹੋ ਗਈ ਤੇ ਆਪਾਂ ਸਭ ਤੋਂ ਪਹਿਲਾਂ ਖਾਣ ਨੂੰ ਸੂਖਮ ਨੂੰ ਦਿੱਤੀ, ਕਿਉਂਕਿ ਉਹ ਵੇਟ ਕਰ ਰਿਹਾ ਸੀ, ਤੇ ਉਹਨੇ ਖਾਧੀ, ਮਜ਼ਾ ਕੀਤਾ। ਤੇ ਤੁਸੀਂ ਵੀ ਇਹ ਵੀਡੀਓ ਦੇਖੀ ਹੈ ਤੇ ਇਸ ਤਰੀਕੇ ਦੇ ਨਾਲ ਪੂਰੀਆਂ ਜ਼ਰੂਰ ਬਣਾਇਓ ਤੇ ਸਾਰਿਆਂ ਨੂੰ ਫੈਮਿਲੀ ਦੇ ਵਿੱਚ ਸਰਵ ਕਰਿਓ। ਤੇ ਵੀਡੀਓ ਵਧੀਆ ਲੱਗੀ, ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਸੂਖਮ ਦਾ ਬਹੁਤ ਜ਼ਿਆਦਾ ਖੁਸ਼ ਹੋ ਗਿਆ ਤੇ ਚਲੋ ਮੈਂ ਵੀਡੀਓ ਵੀ ਬਣਾਤੀ, ਤੁਹਾਨੂੰ ਵੀ ਦੱਸਤਾ ਤੇ ਨਾਲੇ ਉਹਦੇ ਮਨਪਸੰਦ ਦੀ ਚੀਜ਼ ਤਿਆਰ ਹੋ ਗਈ। ਤੇ ਤੁਹਾਡੀ ਸਪੋਰਟ ਲਈ ਬਹੁਤ ਬਹੁਤ ਧੰਨਵਾਦ ਤੇ ਅੱਗੇ ਤੋਂ ਵੀ ਮੇਰੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਜ਼ਰੂਰ ਦਿਓ।